ਆ ਫੜੀ ਨੂੰ
ਕਾਲੀ
ਹਾਂ।
ਇੱਕ ਤੋਂ ਵੀ ਲੰਬੇ ਕੰਨ ਵਾਲੇ ਲੈਣੇ
ਇਹਨੂੰ ਫੜੀ ਹੈ, ਇਹਨੂੰ ਫੜੀ ਭਾਈ, ਇਹਨੂੰ ਫੜੀ।
ਓਏ ਇੱਕ ਕਾਲੀ ਵੀ ਲਿਆ, ਛੱਡ ਦੇ ਯਾਰ, ਤੂੰ ਕਿਤੇ ਨਹੀਂ ਪਾਈ ਦੀ।
ਆ ਦੇਖੋ ਕੰਨ, ਇਹ ਵੀ ਨਾਗਰਾ ਕਲਰ,
ਇਹ ਵੀ ਲਿਆ। ਹਾਂ, ਥਣ।
ਦੋ ਹੀ।
ਦੋ ਥਾਨ ਹੈ ਜੀ, ਕੋਈ ਕਿਸੇ ਦਾ ਨਹੀਂ ਡਬਲ ਹੋਊਗਾ ਜਦੋਂ।
ਹਾਂ, ਇਹ ਵੀ ਲੈ- ਇਹ ਵੀ ਨਾਗਰਾ, ਨਾਗਰਾ ਕਲਰ ਤਾਂ ਚੱਲਦਾ ਹੈ ਸਾਰੇ ਕਿਤੇ।
ਆ ਦੇਖੋ ਨਾਗਰਾ ਪਿਓਰ, ਇਹ ਵੀ ਦੋ ਦੰਦ ਕੱਢਦਾ
ਇਹ ਕਿਆ ਬਾਤ, ਨਾਗਰੀ ਪਾਕਿਸਤਾਨੀ ਮਿਲਦੀ ਵੀ ਨਹੀਂ।
ਪਾਕਿਸਤਾਨੀ ਨਾਗਰਾ ਜੀ। ਆ ਦੇਖੋ ਕੰਨ ਆ ਜਿਹੜੇ ਕੰਨ ਹੁੰਦੇ ਜੀ, ਫਾਰਮ ਵਾਲੇ ਫਾਰਮ ਵਾਲੇ ਜੀ ਚੀਜ਼ ਹੈ ਇਹ।
ਆ ਚੱਕ। ਦੋ, ਤਿੰਨ, ਇੱਕ ਹੋਰ ਕਰ, ਚਾਰ ਬਸ ਬਹੁਤ।
ਕਾਲੀ ਕੱਢ ਦੇ। ਜਿਹੜੇ ਫਾਰਮ 'ਚ ਅਗਲਾ ਕੋਈ ਖੜ ਕੇ ਦੇਖੂਗਾ ਚਾਰ ਬੰਦੇ।
ਮੈਂ ਤੇ ਛੋਟੀਆਂ ਜਾਨਾਂ ਜਿਹੜੀਆਂ ਕਿ ਘੱਟ
ਹਲੋ ਆ ਵੀ ਖੀਰੀ ਪੱਠ ਹੈ ਜੀ।
ਗੱਲ ਸੁਣ, ਛੋਟੀਆਂ ਛੇ ਮਹੀਨੇ ਸਾਲ ਨਹੀਂ ਹੋਣੀਆਂ।
ਤੇ ਆਪਣੀਆਂ ਪੰਜ ਪੰਜ ਛੇ ਪੰਜ ਛੇ ਮਹੀਨੇ ਦੀਆਂ।
ਇਹ ਇਹ ਅੱਜ ਤੇਰੀਆਂ ਦੋ ਮਹੀਨਿਆਂ ਨੂੰ ਬਣ ਜਾਣਗੀਆਂ ਬੱਕਰੀਆਂ, ਅਸਲ ਲਵਾ ਦੇਗਾ।
ਛੋਟੀਆਂ ਦਾ ਕੋਈ ਫਾਇਦਾ ਨਹੀਂ, ਇਹ ਤਾਂ ਚਾਹੇ ਦੋ ਮਹੀਨੇ ਬਾਅਦ ਕ੍ਰਾਸ ਕਰਾ ਲਓ, ਇਹ ਬੱਕਰੀ ਬਣ ਜਾਣੀ ਜੀ ਦੁੱਗਣਾ।
ਮੈਂ ਤਾਂ ਕਹਿੰਦਾ ਇੱਕ ਮਹੀਨੇ ਮੈਨੂੰ ਅੱਜ ਪੰਜ ਛੇ ਮਹੀਨੇ। ਹਾਂ,
ਕਿਉਂ ਵੀ ਬਹੁਤੀਆਂ ਗੱਲਾਂ ਨਹੀਂ ਕਰਦੇ ਅਸੀਂ ਤੇਰੇ ਨਾਲ। ਉਹਨਾਂ ਫੜ ਲਿਆ ਬਈ, ਫੜੀ ਬਟ ਨਹੀਂ ਪੈਂਦੀ, ਜਮਾ ਨਹੀਂ ਪੈਂਦੀ।
ਅਠਾਰਾਂ ਦੀ ਪਾ ਲਓ ਜੀ। ਪੱਠ ਚੰਗੀ ਆ, ਪੱਠ ਚੰਗੀ ਆ।
ਤੂੰ ਵੀ ਚੰਗਾ, ਸਾਰਾ ਕੁਝ ਚੰਗਾ, ਇੱਕ ਤੇਰੀ ਨਿਸ਼ਾਨੀ ਦੇਣੀ ਹੈ ਬਾਬੇ ਨੂੰ, ਨਹੀਂ ਪੈਂਦੀ।
ਮੈਂ ਉਹ ਤਾਂ ਇਹ ਕਹਿੰਦਾ ਪੱਠ ਵੀ ਦੇਖੋ ਕਿੰਨੀ ਹੈ।
ਓਏ ਉਹ ਨਹੀਂ ਬੋਲਦਾ ਬਈ, ਬੋਲੂ ਮੈਂ।
ਮੈਂ ਤਾਂ ਗੱਲ ਸਮਝ ਗਈ, ਆਪਾਂ ਵੀ ਤੁਹਾਨੂੰ ਪਤਾ ਚੀਜ਼ ਤੇ ਚੀਜ਼ ਦੇ ਹੀ ਪੈਸੇ ਲੈ।
ਇਮਾਨਦਾਰੀ ਹੈ ਬਾਬੇ ਨਾਲ, ਕੋਈ ਵਿਚਾਰ ਨਾਲ ਧੋਖਾ ਨਹੀਂ ਕਰਾਉਣਾ, ਧੋਖਾ ਨਹੀਂ ਬਾਬੇ ਨਾਲ ਕਰਾਉਣਾ। ਕਿੱਦਾਂ ਦਾ ਮੈਨੂੰ ਫੋਨ ਕਰਦਾ ਇਹ।
ਕੋਈ ਨਹੀਂ, ਤੂੰ ਆਪੇ ਦੱਸ ਦੇ ਬਸ, ਲੜਾਈ ਨਾ ਕਰ।
ਉਹਨਾਂ ਲਿਆ ਮਿੱਠੂ ਫੜ ਕੇ। ਓਏ
ਤਾਂ ਇਹ ਤਾਂ ਤੈਨੂੰ ਟੈਲੀਫੋਨ ਕਰਦੇ ਆ ਵੀ ਤੂੰ
ਬਾਈ
ਬਾਬਾ, ਕੋਈ ਨਹੀਂ, ਤੈਨੂੰ ਹੋਰ ਸਸਤੀਆਂ ਦਵਾਵਾਂ ਛੋਟੀਆਂ, ਤੇਰਾ ਸਾਰੇ ਪਾਸੇ ਫਾਇਦਾ ਕਰ ਦੂੰ।
ਭਾਈ ਚੀਜ਼ ਅਗਰ ਸੇਵਾ ਹੋਈ ਨਾ ਚਾਲੀ ਤੋਂ ਬਾਹਰ ਕਰ ਜਾਊ।
ਕਿਉਂ ਵੀ ਸ਼ਿੰਗਾਰ?
ਇਹਦੇ ਮਾਂ ਦੇ ਬਹੁਤ ਕੱਦ ਆ ਜੀ, ਇਹਦੇ ਮਾਂ ਦੇ ਬਹੁਤ ਕੱਦ ਨੇ।
ਇਹਦਾ ਤੈਨੂੰ ਸੋਹਣਾ ਕਲਰ ਹੈ, ਸੋਹਣਾ ਰੰਗ ਹੈ, ਕਿ ਨਿਸ਼ਾਨੀ ਦਵਾਉਣਾ ਰਮਜ਼ਾਨ ਤੋਂ।
ਹਾਂ, ਜਦ ਮਰਜੀ ਵੇਚਣਾ ਆਇਆ ਸਾ- ਸਾਨੂੰ ਦੇ ਦਿਓ ਫਿਰ ਅਗਰ ਕੋਈ ਨਹੀਂ ਤਿਆਰ ਕਰਕੇ।
ਕਿਉਂ ਜੀ? ਹਾਂ,
ਵੇਚਣਾ ਤਾਂ ਹੈਗਾ ਹੀ, ਅੱਜ ਨਹੀਂ ਕੱਲ ਪਰਸੋਂ ਚੌਥੇ ਸਾਨੂੰ ਆਵਾਜ਼ ਮਾਰ ਲਿਓ, ਜਦੋਂ ਮਰਜੀ ਤਿਆਰ ਹੋ ਕੇ ਪੂਰਾ ਨਫਾ ਦੇ ਕੇ ਲਿਆਵਾਂਗੇ।
ਉਹ ਬੋਕ ਜਿੱਡੀ ਹੋ ਜਾਣਾ ਇਹਨੇ, ਬੋਕ ਜਿੱਡੀ ਹੋ ਜਾਣਾ।
ਹੋਰ ਦੱਸ।
ਇਹ ਤਾਂ ਯਾਰ ਤਕੜੀ ਹੋ ਗਈ ਮੈਨੂੰ ਇਹਦੀ ਆਸਲਾ ਦੀ।
ਹਾਂ, ਚੀਜ਼ਾਂ ਦੇ ਆਪਾਂ ਆਪਾਂ ਜਿਹੜੀ ਸਿੱਧੀ ਗੱਲ ਹੈ, ਅਸੀਂ ਫਿਰ ਖਰੀਦਦੇ ਹੈਗੇ ਨਹੀਂ, ਇਹ ਤਾਂ ਨਫਾ ਦੇ ਕੇ ਲਿਆਵਾਂਗੇ, ਚੀਜ਼ ਬਣੂਗਾ ਤਾਂ ਪੂਰਾ।
ਮੈਂ ਮੇਰੀਆਂ ਬੱਕਰੀ। ਹਾਂ, ਕੀ ਮੰਗਦਾ ਏ?
ਕਹਿ ਦਿੱਤਾ ਤੈਨੂੰ, ਤੂੰ ਆਪ ਦੱਸ ਦੇ ਉੱਧਰ ਉਹ।
ਹਾਂ, ਲੈ ਸਾਈ ਦਿਓ ਜੀ ਬਾਬਾ ਜੀ। ਪਸੰਦ ਆ ਬਾਬਾ ਜੀ?
ਹਾਂ, ਤੁਹਾਡੀ ਪੁੱਛੇ ਤੇ ਮੇਰੇ ਮੈਂ ਤੁਹਾਡੀ
ਨਹੀਂ, ਮਨ ਬਣਾ ਲਾ ਆਪਦਾ, ਸਾਡੇ ਤਾਂ ਸਾਰੀ ਮੰਡੀ ਪਸੰਦ ਹੈ।
ਨਹੀਂ ਨਹੀਂ ਚੰਗੀ, ਮੈਂ ਤਾਂ
ਨਹੀਂ, ਤੁਹਾਨੂੰ
ਉਹ ਨਹੀਂ ਐਵੇਂ
ਇਹ ਤੁਹਾਡੇ ਤੇ ਵਿਸ਼ਵਾਸ ਤੇ
ਵੀ ਪਸੰਦ ਹੋਣਾ ਚਾਹੀਦਾ
ਇਹ ਨਾ ਤਾਂ
ਤੁਹਾਡੇ
ਤੁਹਾਡਾ।
ਕਹੇ ਵੀ ਬੰਦੋ ਹੋਰ ਦਵਾਤੀ।
ਵਿਸ਼ਵਾਸ ਤੇ ਜਾ ਰਿਹਾ।
ਕਿਤੇ ਕਹੇ ਮਜਬੂਰੀ ਚ ਜ਼ੋਰ ਨਾਲ ਦਵਾਤੀ, ਰਾਜੂ ਨੇ ਧੱਕਾ ਕਰਾਤਾ।
ਨਾ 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 ਨਾ, ਉਹ ਧੱਕਾ ਕਾਹਦੇ ਵਾਸਤੇ? ਚੀਜ਼ ਤੇ ਅਗਲੇ ਯਾਰ
ਅਸੀਂ ਨਹੀਂ ਧੱਕਾ ਕਰਦੇ।
ਆ ਪੱਠ ਨਹੀਂ ਮਾੜੀ ਹੈਗੀ,
ਚੀਜ਼ ਵੀ ਪਾਠ ਵੀ ਘਰੇ ਲੈ ਜਾਊਗਾ ਅਗਲੇ, ਦਸ ਬੰਦੇ ਨੇ ਕਹੂਗਾ ਤਾਂ ਨਹੀਂ ਚੀਜ਼ ਲਿਆਂਦੀ ਆ। ਹਾਂ, ਰੁਪਿਆ ਜੋ ਲਿਓ ਰੁਪਿਆ।
ਲੈ ਰਮਜਾਨ ਬਾਈ, ਬਾਬੇ ਦੀ ਆਪਾਂ ਕਰਨੀ ਹੈ ਇੱਜ਼ਤ, ਠੀਕ ਹੈ?
ਬਿਲਕੁਲ, ਕੋਈ ਨਹੀਂ,
ਮੈਂ ਤੇਥੋਂ ਉਹਦੀ ਰੋਟੀ ਲੈਣੀ ਹੈ।
ਪਹਿਲਾਂ ਸੌਦਾ ਲੈਣ ਲੱਗਿਆ ਰਾਜੂ।
ਕੋਈ ਨਹੀਂ, ਦੱਸ ਦੇ ਤੂੰ ਬਸ, ਗੱਲ ਖਤਮ ਹੈ।
ਬਸ ਤੇਰਾਂ ਹਜ਼ਾਰ ਦੀ।
ਲੈ ਤੇਰਾ ਦੀ ਹੈਗਾ, ਤੇਰਾ ਦੀ ਲੈ ਯਾਰ, ਗੱਲ ਖਤਮ।
ਹੋਰ ਕਿੰਨੇ ਦੀ ਦੇਣੀ ਹੈ?
ਤੇਰਾਂ ਦੀ ਵੀ ਬਹੁਤ ਵੱਡੀ ਆ ਰਾਜੂ, ਉੱਥੋਂ ਮੈਨੂੰ ਦੋ
ਮੈਂ ਤਾਂ
ਹੋ
ਮਿਲਦੀਆਂ ਨੇ, ਉਹ ਬਹੁਤ ਸਸਤੀਆਂ ਮਿਲਦੀਆਂ।
ਦੱਸ।
ਬਸ ਆਪੇ ਜਾਇਜ਼ ਕਰਕੇ ਲੈ ਜਾ, ਮੈਂ ਤੋਂ ਕਾਸ ਨੂੰ ਕਹਾਂ ਨਾ, ਬਸ ਇੱਕ ਹੀ ਗੱਲ, ਜਾਂ ਸਤਾਰਾਂ ਦੀ ਪਾ ਲਾ ਜਾ, ਸਤਾਰਾਂ ਦੀ
ਕੀ
ਉੱਥੇ ਗੱਲ ਆ ਯਾਰ ਇਹ
ਲੈ ਜਾ।
ਨਹੀਂ, ਉੱਥੇ ਨਹੀਂ ਪੈਂਦੀ।
ਉੱਥੋਂ।
ਪਾਠ ਚੰਗੀ ਹੈ ਯਾਰ ਚਾਚਾ, ਇਹ ਪਾਠ ਖੀਰੀ ਵੀ ਹੈ ਨਾਲ, ਤੂੰ ਉਹਨੂੰ ਨਾ ਦੇਖੋ, ਉਹ ਦੁੱਗੀ ਹੈ, ਇਹ ਖੀਰੀ ਪਾਠ, ਇਹ ਨਾਗਰਾ ਕਲਰ ਹੈ।
ਉਹ ਪਾਠੇ ਤੋਂ ਤਕੜੀ।
ਇਹ ਵੀ ਤੂੰ ਦੇਖ ਆ ਕਲਰ।
ਇਹ ਤਾਂ ਇੱਕ ਤੇਰੀ ਨਿਸ਼ਾਨੀ ਦਵਾਉਣੇ ਅਸੀਂ, ਕੋਈ ਬਾਬੇ ਨੂੰ ਚਾਉ ਨਹੀਂ, ਬਾਕੀ ਬਾਹਰੋਂ ਸਸਤੀਆਂ ਲਊਗਾ।
ਫਿਰ ਮੈਂ ਉਹੀ ਕਰਨਾ, ਫਿਰ ਚੀਜ਼ ਤੇ ਚੀਜ਼ ਤੇ ਹੀ ਉਹੀ ਕਰਨਾ।
ਹਾਂਜੀ ਹਾਂਜੀ, ਛੋਟੇ ਉੱਥੇ ਤਾਂ ਮੰਡੀਆਂ ਨੇ ਦੋ ਬਾਰ।
ਆਹ ਦੇਖ ਲੈ, ਖੀਰੇ ਬੱਕਰੇ ਕਿੱਡੇ ਕਿੱਡੇ ਖੜੇ, ਸੱਤ ਸੱਤ ਮਹੀਨੇ ਦੇ ਬੱਚੇ ਆ, ਦੇਖ ਲਓ। ਲੋਕ ਕਹਿੰਦੇ ਨਾ ਬਰੀਡ ਦੇ।
ਸਾਢੇ ਤੇਰਾਂ ਦੇ ਦੀਏ, ਸਾਢੇ ਤੇਰਾਂ।
ਸਾਢੇ ਤੇਰਾਂ ਦੀ ਹੁਣ ਤੈਨੂੰ ਪਤਾ ਯਾਰ, ਸਾਢੇ ਤੇਰਾਂ ਦੀ ਹੈ।
ਲੈ ਫੜ, ਬਸ ਨਿਬੜ ਗਈ। ਬਹੁਤੀਆਂ ਗੱਲਾਂ
ਇਹ ਕੋਈ ਬਸ ਐਵੇਂ ਪਕਾਈ ਕਰਾਂਦੇ ਕੋਈ ਫਾਇਦਾ
ਬਸ ਨਿਬੜ ਗਈ। ਬਾਬਾ ਜੀ ਨਿਬੇੜਦੇ ਆ।
ਉਹ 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 ਆਪਣੀ ਹੈਗੀ ਆ ਪਾ- ਪਾਠਾ ਉਹ ਖੜੀ ਹੈ।
ਪਕਾਈ ਨਾ ਕਰੇ। ਉਹ ਦੇਖੋ,
ਉਹ ਖੜੀ ਹੈ।
ਉਹ ਤਾਂ ਹੁਣ
ਬਾਬਾ ਨਾਲ ਆ ਤੁਹਾਡੇ?
ਹਾਂ, ਇਹ ਬੱਕਰੀ ਨਾਲ ਲਿਆਂਦਾ ਮੈਂ।
ਦੋ ਮਹੀਨੇ ਬਾਅਦ ਬੱਕਰੀ ਬਣ ਗਈ ਜੀ।
ਭਾਈ ਪਸੰਦ ਕਰ ਲਓ ਨਾਲ ਦਿਓ
ਉਹ ਖੜੀ ਹੈ, ਦੇਖਦਾ।
ਪਹਿਲਾਂ ਇਹਨੂੰ।
ਤੂੰ ਵੀ ਦੇਖੋ।
ਨਹੀਂ, ਆਪ ਪਸੰਦ ਕਰੋ।
ਉਹ ਨਾਗਰਾ ਨਾਗਰੇ ਨਾਗਰੀ ਪੱਟ।
ਕਾਲੀ ਲੈ ਲਓ। ਚਲੋ ਨਾਗਰਾ ਵੀ ਠੀਕ ਹੈ ਜੀ, ਨਾਗਰਾ।
ਪਰ ਰੰਗ ਚੰਗਾ ਹੈ, ਰੰਗ ਬਹੁਤ ਸੋਹਣਾ ਹੈ ਇੱਕ
ਇਹ ਵਧੀਆ ਕਲਰ ਵੀਰੇ, ਜਿਹੜੇ ਪਾਕਿਸਤਾਨੀ ਕਲਰ ਹੈ।
ਇਹ ਨਾ ਸਾਰੀ ਜ਼ਿੰਦਗੀ ਨਾਲ ਇਹੀ ਕੰਮ ਕਰ।
ਹਾਂ,
ਪਾਕਿਸਤਾਨੀ ਕਲਰ ਹੈ ਇਹ।
ਇੱਕ ਤਾਂ ਵਧੀਆ।
ਬਾਕੀ ਕਾਲੀਆਂ ਖਰੀਦਾਂਗੇ।
ਕਾਲੀ ਲੈਣਾ, ਕਾਲੀ ਵੀ ਦੇ ਦਿੰਦੇ ਆ, ਕਾਲੀ ਵੀ ਖਾਈ ਸਾਨੂੰ ਤਾਂ ਕੋਈ ਨਹੀਂ।
ਕਾਲੇ ਉੱਥੇ ਖੜੇ ਨੇ।
ਕਾਲੀ ਦੇ ਦਿੰਦੇ ਆ ਸਾਨੂੰ ਤਾਂ ਕੋਈ।
ਦੱਸੋ ਜੀ ਬਾਈ ਕਿਵੇਂ ਕਰੀਏ?
ਅੱਜ ਕੱਲ ਡੱਬੇ ਕਲਰ ਕੇਕ
ਉਹ ਵੇੜ ਹੋ ਜਿਹੜੀ ਮਿਲਦੀ ਹੈ।
ਲੈ ਨਿਬੜ ਗਈ ਭਾਈ, ਬਹੁਤੀਆਂ ਗੱਲਾਂ ਨਹੀਂ ਕਰਦੇ, ਬਸ ਚੌਦਾਂ ਚ ਨਿਬੜ ਗਈ। ਨਾ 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 ਬਸ ਇੱਥੇ ਹੀ, ਨਾ ਨਾ ਨਹੀਂ ਪੈਂਦਾ, ਲੈਂਦਾ ਨਹੀਂ, ਉਹ ਲੈਂਦਾ ਨਹੀਂ।
ਐਵੇਂ ਕਾਸ਼ ਨਹੀਂ ਯਾਰ, ਜਾ ਮੇਰੇ ਗੱਲ ਸੁਣ ਜਾ, ਮੇਰੇ ਗੱਲ ਸੁਣ ਜਾ, ਸੋਲਾਂ ਦੀ ਪਾ ਲਾ ਯਾਰ, ਜਾ ਸੋਲਾਂ ਦੀ ਪਾ ਲਾ। ਮੇਰੇ ਗੱਲ ਸੁਣ, ਮੈਨੂੰ ਵੀ ਮੈਂ ਵੀ ਮਾਰਦਾ, ਮੈਂ ਵੀ ਮਾਰਦਾ, ਮੈਂ ਵੀ ਮਾਰਦਾ, ਗੱਲ ਮੰਨਿਆ ਕਰ, ਮਾਰਦਾ ਮੈਂ ਵੀ, ਮੈਂ ਵੀ ਮਾਰਦਾ, ਮੰਨਿਆ ਕਰ।
ਨਹੀਂ ਰੱਖ ਰਿਹਾ ਨਾ, ਮਰਦਾ ਨਹੀਂ, ਨਹੀਂ ਲੈਂਦਾ। ਉਹ ਸਮਝਿਆ ਕਰੋ, ਨਹੀਂ ਲੈਂਦਾ, ਨਹੀਂ ਲੈਂਦਾ,
ਇਹ ਆਪਾਂ ਇੰਨੀ ਮਹਿੰਗੀ ਲੈਣੀ
ਕਾਸ਼ ਨੂੰ ਮੈਂ ਨਹੀਂ ਮਾਰਦਾ।
ਉਹ
ਜੀ।
ਭਾਈ
ਲੈਂਦਾ ਨਹੀਂ ਮਹਿੰਗੀ।
ਤੇਰਾ ਬਈ ਚੱਲਣ
ਕੋਈ ਗੱਲ ਸਮਝਿਆ ਕਰ।
ਚੱਲ ਲੈ
ਉਹਨੇ ਵੀ ਪਾਲਣੀ ਆ ਯਾਰ ਘਰੇ।
ਇੱਕ ਤੇਰੇ ਪਸ਼ੂ ਵੇਚਣੀ ਤੇ ਦੋ ਅਸੀਂ ਵੇਚਦੇ ਹੈ।
ਜਾ, ਲਿਖਾਈ ਕਰਵਾ ਦੀ, ਜਾ ਲਿਖਾਈ ਕਰਵਾ ਦੀ, ਠੀਕ ਹੈ।
ਉਹਨੇ ਕਿਹੜਾ ਬਿਜ਼ਨਸ ਕਰਨਾ, ਉਹਦਾ ਪਾਲਣੀ ਆ ਘਰੇ।
ਆਪਾਂ ਤਾਂ ਘਰ ਵਾਸਤੇ।
ਆ ਲਿਆ ਕਾਲੀ, ਕਾਲੀ ਲਿਆ ਚੰਡ
ਉਹੀ ਤਾਂ ਗੱਲ ਆ, ਉਹਦਾ ਪਾਲਣੀ ਆ ਘਰੇ।
ਲਿਆ।
ਆ ਆ ਵੀ ਕਾ ਇਹ ਮੇਰੇ ਖਿਆਲ ਚੋਗੀ ਹੋ ਗਈ ਹੋਣੀ।
ਹੋ ਜਾਂਦੀ ਹੈ ਬੱਕਰੀ।
ਹਾਂ, ਇਹ ਤਾਂ ਬੱਕਰੀ ਬਣੀ, ਇਹ ਨਵੀਂ ਵੀ ਹੋ ਗਈ ਜੀ। ਆ ਦੇਖੋ, ਆ ਵੱਡੇ ਬੱਕਰੇ ਤੋਂ ਲਵਾ ਤੇ ਕਾਲੇ ਤੋਂ ਇਹ ਨਵੀਂ ਕਰਾ ਤੇ ਪੱਠ ਨਾਲੇ ਪਹਿਲੇ ਸੇ।
ਹਾਂ, ਹੋ ਗਈ, ਹੋ ਗਈ ਇਹ ਤਾਂ। ਚੌੜਾ ਦਾ ਹੋ ਜਾ ਉਹਦੀ ਵੀਡੀਓ ਦਾ ਪਰਾਂ ਦਾ ਪੀੜਾ ਕਰੀ ਲਿਆ ਕਰ ਭਾਈ।
ਹਾਂ, ਆ ਦੇਖੋ, ਇਹ ਬੱਕਰੀ ਬਣੀ ਹੈ।
ਇਹ ਬੱਕਰਾ ਪਰੇ ਕੱਢ ਦੇ ਯਾਰ, ਚਲੋ
ਇਹ ਅੱਜ ਤਾਂ ਹਫਤਾ ਹੋ ਗਿਆ ਅੰਕਲ ਨਵੀਂ ਕਰਾਈ ਨੂੰ,
ਉਹ ਪਰਾਂ ਕੱਢ ਦੇ ਇਹਨੂੰ ਪਿੱਛੇ।
ਠੀਕ ਹੈ ਜੀ।
ਹਾਂ, ਕੀ ਮੰਗਦਾ ਇਹਦਾ?
ਇਹ ਅੱਜ ਤਾਂ ਹਫਤਾ ਹੋ ਗਿਆ ਨਵੀਂ ਕਰਾਈ ਨੂੰ।
ਇਹਦਾ ਕੰਨ ਵੀ ਬਹੁਤ ਡਬਲ ਹੈ।
ਦੋ ਦੋ ਦੰਦਾ ਖੀਰੀ ਹੈ।
ਇਹ ਚੋਗੀ ਹੋ ਗਈ ਤਾਂ ਹੀ ਨਵੀਂ ਕਰਾਈ,
ਚੌਕੀ ਹੋ ਗਈ ਬੱਕਰੀ ਵਧੀਆ ਇਹ। ਲੈ ਹੁਣ ਕਰਾਈ ਆਸ।
ਹੁਣ ਹਫਤਾ ਹੋ ਗਿਆ। ਆ ਦੇਖੋ, ਵੱਡਾ ਕਾਲਾ ਬੱਕਰਾ ਬੈਠਾ, ਆ ਦੇਖੋ, ਇਹਦੇ ਨਾਲ ਕਰਾ ਦੀ ਨਵੀਂ।
ਸਹੀ ਹੈ।
ਕਿੱਥੇ ਬੱਕਰਾ?
ਹਾਂ ਜੀ,
ਆ ਦੇਖੋ ਜੀ, ਵੱਡੇ ਬੱਕਰੇ ਤੋਂ ਇੱਥੋਂ ਕਰਾਇਆ ਜੀ ਨਵਾਂ।
ਹਾਂ, ਇਹਦਾ ਕੀ ਮੰਗਦਾ? ਇਹਦਾ ਕੀ ਮੰਗਦਾ
ਇਹਦਾ ਵੀਹ ਹਜ਼ਾਰ ਰੁਪਏ, ਵੀਹ ਹਜ਼ਾਰ ਰੁਪਏ।
ਹੈ?
ਹਾਂਜੀ
ਨਾ ਭਰਾ ਲੈ।
ਨਹੀਂ ਲੈਂਦੇ ਮਹਿੰਗੀ ਬਾਬਾ, ਫੜਤਾ ਸਹੀ
ਅੰਕਲ, ਇਹ ਬੱਕਰੀ ਬਣ ਗਈ ਹੁਣ, ਇਹ ਨਵੀਂ ਵੀ ਹੋ ਗਈ ਔਰ ਕਿਰਪਾ ਕਰਕੇ ਪੱਠ ਰਹੂਗੀ ਸੌ ਪਰਸੈਂਟ।
ਵੀ ਇਹ ਉਹ ਨੂੰ ਛੱਡ, ਰਹੇ ਨਾ ਰਹੇ ਫੰਡਰ ਕਰ।
ਨਹੀਂ ਨਹੀਂ ਰਹੂਗੀ ਪੱਠ ਤਾਂ, ਜਿਹੜੀ ਜਿਹੜੀ ਬੱਕਰੀ ਬੱਕਰੀ ਦਾ ਮਤਲਬ ਫੰਡਰ ਰਹਿ ਜਾਂਦੀ ਹੈ ਪੱਠ
ਹਜੇ ਤਾਂ ਅਸੀਂ ਫੰਡਰ ਕਰਕੇ ਲੈਨੇ ਆ, ਕੱਚੀ ਗੱਲ ਨਹੀਂ ਮੈਂ ਕਰਦਾ। ਉਹ
ਇਹਦਾ ਕੱਚੀ ਆ।
ਹਾਂ।
ਰਹੇਗੀ ਰਹਿ ਜੂ, ਨਹੀਂ ਨਾ ਸੀ ਯਾਰ, ਤੇ ਤੈਂ ਕੋਈ ਜ਼ਿੰਮੇਵਾਰੀ ਨਾ ਦੇ।
ਨਹੀਂ ਨਹੀਂ ਕੋਈ ਨਹੀਂ, ਠੀਕ
ਇੱਕੋ ਹੀ ਦੱਸ ਦੇ ਕਿੰਨੀ ਦੇਣੀ, ਕਿੰਨੀ ਦੇਣੀ ਹੈ?
ਆ ਲਾ, ਦੱਸ ਦੇ, ਆ ਸਾਈ ਵਾਲਾ ਤੇਰੇ ਕੋਲੇ ਆ ਗਈ, ਦੱਸ ਤੂੰ ਹੀ ਦੱਸ ਦੇ ਬਸ, ਗੱਲ ਖਤਮ ਹੈ
ਨਾ,
ਫਿਰ। ਮੈਂ ਤੋਂ ਕਾਸ਼ ਨੂੰ ਕਹਾਂ ਨਾ ਦੱਸ, ਤੂੰ ਹੀ ਦੱਸ ਦੇ ਬਸ ਯਾਰ, ਤੂੰ ਪੱਕਾ ਦੱਸੇਗਾ ਆਪਾਂ ਮੁੜਦੇ ਆ।
ਇੱਕੋ ਹੀ ਨਿਬੇੜ ਦੇ। ਦੱਸ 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 ਦੱਸ
ਦੱਸ, ਉਹ ਸੌਦਾ ਕਰਾਇਆ ਉੱਚੇ ਮੁੜਿਆ, ਪਹਿਲੇ ਕਰਾਇਆ ਉੱਚੇ ਮੁੜਿਆ, ਨਹੀਂ ਮੁੜਿਆ ਨਾ।
ਦੱਸ।
ਜਾਂ ਉੱਨੀ ਦੀ ਲੈ ਜਾ।
ਦੱਸ। ਨਹੀਂ ਨਹੀਂ ਵਿਕਦੀ,
ਉਹਨੇ
ਨਹੀਂ ਵਿਕਦੀ।
ਜਾਂ ਤੂੰ ਹੀ ਦੱਸ ਦੇ।
ਪੂਰੀ ਪੰਦਰਾਂ ਦੀ ਪਾਉਣਾ।
ਫਿਰ ਮੈਨੂੰ ਫਿਰ ਕਾਸ ਨੂੰ ਮਾਰਦਾ, ਫਿਰ ਉਹੀ ਫੇਰ
ਉਹਦੀ ਲੋਟ ਦੇਖਦੀ ਆ ਉਹ।
ਨਾ ਕੱਚੀਆਂ ਗੱਲਾਂ ਨਹੀਂ ਮੈਂ ਕਰਦਾ
ਮੈਨੂੰ ਫਿਰ ਮਾਰਤਾ।
ਲੋਟ ਦੇਖਦੀ ਆ।
ਹੈ। ਲੌਰਾਂ ਕਰ ਹੱਥ, ਨਹੀਂ ਦੇਣੀ ਨਾ ਨਹੀਂ। ਸੋਲਾਂ ਹਜ਼ਾਰ ਦੀ ਵੇਚ, ਸੋਲਾਂ ਦੀ ਮਹਾਰਾਜ ਵੇਚਤੀ।
ਜਾ ਲੈ, ਜਾ ਲੈ, ਲੈ ਲੈ ਜਾ ਬਾਬਾ ਕਰੇ, ਜਾ ਬਾਬਾ ਕਰੇ, ਜਾ ਲੈ ਜਾ ਬਾਬਾ।
ਦੱਸੋ, ਖੁਸ਼ ਹੋ ਜਾ ਤਾਂ ਨਹੀਂ ਨਾ ਸੀ। ਨਹੀਂ ਨਾ ਨਹੀਂ, ਜੇ ਭੁਗਤ- ਤੁਹਾਨੂੰ ਘਾਟਾ ਪੈਂਦਾ ਹੈ, ਤਾਂ ਦੱਸ ਦੋ।
ਨਹੀਂ ਚੱਲ ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ।
ਹੈ
ਰਾਜੂ, ਮੈਂ ਇੰਨੀ ਮੋ- ਪੈਸੇ ਦੀ ਨਹੀਂ ਲੈਣੀ, ਮੈਨੂੰ ਸਸਤੀਆਂ ਚਾਹੀਦੀਆਂ ਨੇ। ਇੱਕ ਬਾਪਾ ਲੈ ਲਈ ਹੈ ਕਿ ਤੁਹਾਡੇ ਕਹਿਣ ਤੇ ਬਾਕੀ
ਇਹ ਤਾਂ ਬਾਬਾ ਬੱਕਰੀ ਬਣੀ ਫਿਰਦੇ ਆ, ਸੋਲਾਂ ਦੀ ਜੇ ਮਿਲ ਜੇ ਆਪਾਂ ਨੂੰ ਕੀ ਮਾੜੀ ਹੈ?
ਇਹ ਤਾਂ ਬੱਕਰੀ ਹੈ ਜੀ, ਬੱਕਰੀ। ਇਹ ਹੋਈ ਦੁੱਧ ਵਾਲੀ।
ਇਹ ਤਾਂ ਦੁੱਧ ਵਾਲੀ ਹੋਈ।
ਮੈਂ ਨਾਲੇ ਗੱਲ ਸੁਣੋ, ਅਜੇ ਰੁਕ ਜਾਓ।
ਇਹ ਤਾਂ ਨਾਲੇ ਸਾਰੇ ਪਾਸੇ ਓਕੇ ਹੈ।
ਮੈਂ ਛੋਟੀਆਂ ਲੈਣੀਆਂ ਨੇ ਦੋ ਚਾਰ ਤਿੰਨ ਚਾਰ।